ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੋਈ ਆ, ਤੈਨੂੰ ਪਤਾ ਹੀ ਆ, 23 ਜੁਲਾਈ ਹੋਈ ਆ ਤੇ ਸਵੇਰ ਦਾ ਮੀਂਹ ਵੰਝਿਆ ਸੀ। ਤੇ ਹੁਣ ਤੈਨੂੰ ਪਤਾ ਹੀ ਆਪਾਂ ਖੇਤ ਆਏ ਹਾਂ ਤੇ 12 ਦੇ ਹੋ ਗਏ ਵੱਜ। ਤੇ ਆ ਤੁਸੀਂ ਦੇਖ ਲਓ, ਪਿੱਛੋਂ ਵੇਖ ਲਾ ਪਾਣੀ ਆਉਂਦਾ ਸਾਰਾ। ਉਦੋਂ ਮੈਂ ਤੁਹਾਨੂੰ ਵੀਡੀਓ ਪਾਈ ਦਿਖਾਈ ਸੀ, ਪਾਣੀ ਨਹੀਂ ਹੈਗਾ ਇਹਨਾਂ ਝੋਨਿਆਂ 'ਚ। ਹੁਣ ਵੇਖ ਲਾ ਕਿੰਨਾ ਪਾਣੀ ਭਰ ਗਿਆ ਫੁੱਲ। ਏਦਾਂ ਹੀ ਵੇਖ ਲਓ। ਤੇ ਬਾਕੀ ਆਹ ਵੇਖ ਲਾ ਵੱਤ ਤਪਣ ਡਈ ਆ। ਆਹ ਵੇਖ ਲਓ ਕਿੱਦਾਂ ਵੱਤਾਂ ਤਪਣ ਡਈਆਂ ਪਾਣੀ ਨਾਲ। ਪਿੱਛੋਂ ਆਉਂਦਿਆ ਪਾਣੀ, ਤੁਹਾਨੂੰ ਪਾਣੀ ਆਪਾਂ ਦਿਖਾ ਦਿੰਦੇ ਆ। ਵੇਖ ਲਓ ਕਿੰਨਾ ਪਾਣੀ, ਅੱਧਾ ਫੁੱਟ ਦਾ ਲੱਗਿਆ ਪਾਣੀ, ਅੱਧਾ ਫੁੱਟ ਤੇ। ਇਹ PR131 ਝੋਨਾ ਨਾ, ਸਾਰਾ ਹੀ 131 ਝੋਨਾ ਵਾ, ਇਹ ਤੁਸੀਂ ਦੇਖ ਲਓ। ਬਹੁਤ ਵਧੀਆ ਗਰੋ ਹੋਈ ਹੈ ਝੋਨੇ ਦੀ। ਮਹੀਨੇ ਦਾ ਉੱਤੇ ਹੋ ਜਾ ਝੋਨਾ, ਏਦਾਂ 34, 35 ਦਿਨਾਂ ਦਾ ਤੇ ਇਹ ਹੋ ਜਾ 32 ਦਿਨਾਂ ਦਾ। ਬਾਕੀ ਤੁਸੀਂ ਦੇਖ ਲਓ, ਪਾਣੀ ਵੇਖ ਲਾ ਇੱਧਰ ਸਾਰਾ ਜਾਣ ਡਿਆ ਤੱਪ ਤੱਪ ਤੇ। ਬਾਕੀ ਆਹ ਵੀ ਵੇਖ ਲਓ ਬਾਸਮਤੀ ਦਾ ਵੀ। ਪਰ ਇਹ ਕਹਿਣ ਡਏ ਆ ਬਿਮਾਰੀ ਪਈ ਆ 131 ਝੋਨੇ ਨੂੰ, ਪਰ ਤੁਹਾਡੇ ਪਤਾ ਹੀ ਤੁਹਾਡੇ ਸਾਹਮਣੇ ਹੀ ਆ। ਪਰ ਏਦਾਂ ਜੇ ਇਹਨਾਂ ਨੇ ਅਗੇਤਾ ਝੋਨਾ ਲਾ ਤਾ, ਜਿੰਨਾ ਤੇ ਛਾਂ ਵੀ ਰਹਿਣਾ, ਜ਼ਿਆਦਾ ਅਗੇਤਾ ਲਾ ਤਾ 10 ਜੂਨ ਤੋਂ ਪਹਿਲਾਂ ਪਹਿਲਾਂ, ਉਹਨਾਂ ਨੂੰ ਆਂਹਦਾ ਜ਼ਿਆਦਾ ਬਿਮਾਰੀ ਪੈਣ ਡਈ ਹੈ। ਨਾਲੇ ਤਾਂ ਪਨੀਰੀਆਂ ਅਗੇਤੀਆਂ ਬੀਜੀਆਂ ਹੋਈਆਂ, 1 ਮਈ ਦੀਆਂ ਬੀਜਤੀਆਂ ਨਾ, 28 ਅਪ੍ਰੈਲ ਦੀਆਂ ਬੀਜਤੀਆਂ। ਤੇ ਆਪਾਂ ਕਮ ਸੇ ਕਮ 10 ਮਈ ਤੋਂ ਬਾਅਦ ਪਨੀਰੀ ਬੀਜੀ ਸੀ। ਬਾਕੀ ਤੁਹਾਡੇ ਸਾਹਮਣੇ ਆ ਝੋਨਾ, ਤੁਸੀਂ ਦੇਖ ਲਓ ਝੋਨਾ ਬਹੁਤ ਵਧੀਆ ਦਾ। ਤੇ ਇੱਧਰ ਬਾਸਮਤੀ ਆ, PB 1692 ਆ, ਇਹ 'ਚ ਵੀ ਲੱਗਦਾ ਪਾਣੀ ਆ, ਸਿਰਫ ਮੀਂਹ ਦਾ ਪਾਣੀ ਆ, ਮੋਟਰ ਦਾ ਨਹੀਂ ਅਜੇ ਲਾ ਲਾ ਜੀ। ਉਦੋਂ 15 ਜੁਲਾਈ ਨੂੰ ਮੀਂਹ ਆਇਆ ਸੀ, ਉਦੋਂ ਇਹਨਾਂ ਦਾ ਪਾਣੀ ਭਰ ਗਿਆ, ਵੱਤ ਨਹੀਂ ਦਿਖਦਾ ਸੀ, ਆਹ ਡੁੱਬਦੀ ਸੀ ਸਾਰੀ ਵੱਤ। ਤੇ ਹੁਣ ਵੇਖ ਲਾ ਮੀਂਹ ਪੈ ਗਿਆ ਨਾ, ਫੇਰ ਵੇਖ ਲਾ ਪਾਣੀ ਇੱਥੇ। ਬਾਕੀ ਝੋਨਾ ਵੇਖ ਲਾ ਤੁਹਾਡੇ ਸਾਹਮਣੇ ਹੀ ਆ। ਕੋਈ ਆਪਾਂ ਕੋਈ ਪਿਆਈ ਵੀਡੀਓ ਨਾ, ਉਹਨਾਂ ਨੇ ਵੀਡੀਓ ਬਣਾਉਂਦਾ ਹੀ ਆ। ਅੱਜ 23 ਜੁਲਾਈ ਹੋਈ ਆ ਨਾਲੇ। ਤੇ ਬਾਕੀ ਤੁਸੀਂ ਦੇਖ ਲਿਓ। ਤੇ ਆਹ ਬਾਸਮਤੀ ਹੋਈ ਆ। ਬਸ ਮੀਂਹ ਪੈ ਜਾਣੇ, ਕੱਲ੍ਹ ਨੂੰ ਫੇਰ ਪੈਣਾ ਨਾ, ਵੇਖੋ ਫਿਰ। ਅੱਗੇ ਪਾਣੀ ਵੇਖ ਲਾ ਕਿੰਨਾ ਹੋਇਆ ਪਿਆ ਵਾ। ਸਾਰਾ ਵੇਖ ਲਾ ਵੱਤ ਵੇਖ ਲਾ ਮਾੜੀ ਮੋਟੀ ਦਿਖਣ ਡਈ, ਅਗਲੀ ਵੇਖ ਲਿਓ, ਤੁਹਾਨੂੰ ਅੱਗੇ ਹੀ ਦਿਖਾ ਦਿੰਨੀ। ਆਹ ਵੇਖ ਲਓ, ਆਹ ਵੱਤ ਵੇਖ ਲਾ ਬਾਸਮਤੀ ਵਾਲੀ ਓ। ਵੇਖ ਲਓ ਬਾਸਮਤੀ ਵਾਲੀ ਵੱਤ। ਤੇ ਇੱਧਰ ਆ ਝੋਨੇ ਵਾਲੀ ਆ। ਹੁਣ ਪਾਣੀ ਵੇਖ ਲਾ ਇੱਥੋਂ ਆਈ ਜਾਣ ਡਿਆ ਈ। ਹੁਣ ਪਾਣੀ ਇੱਧਰ ਜਾਣ ਡਿਆ, ਵੇਖ ਲਓ, ਜਾਂਦਾ ਨਾ।
ਝੋਨਾ ਵੇਖ ਲੈ, ਪੂਰਾ ਓਕੇ ਆ ਦਾ, ਵੇਖ ਲੈ। ਪੂਰਾ ਓਕੇ ਆ ਝੋਨਾ। ਤੇ ਆਪਾਂ ਕੱਲ੍ਹ ਆ ਜਾ ਯੂਰੀਆ ਪਾ ਦਈਏ ਭਰਾਵਾ, ਕੱਲ੍ਹ ਯੂਰੀਆ ਪਾਉਣਾ, ਖਾਦ ਪਾਉਣੀ। ਹੁਣ ਪਾਣੀ ਇੱਧਰ ਐਂ ਜਾਂਦਾ, ਉੱਧਰ ਐਂ ਆਉਂਦਾ, ਵੱਟਾਂ ਬੰਨ੍ਹਣ ਲੱਗ ਪਿਆ। ਮਾਰਾ ਛੱਡ ਪਾ, ਫੇਰ ਮੀਂਹ ਆ ਜਾਣਾ। ਜਿੱਦਾਂ ਦਾ ਵੱਟਾਂ ਰਹਿਣ ਦੋ। ਆ ਝੋਨੇ ਤੇ ਚੋਬਾ ਨਿਕਲਿਆ ਬੂਟਾ, ਕਿਹੜਾ ਬੀਜ ਲਿਆਂਦਾ ਸੀ? ਨਹੀਂ ਬੀਜ ਕਿੱਥੋਂ ਲਿਆਂਦਾ ਇੱਕ ਪਤਗੋਂ? ਨਹੀਂ, ਚੋਬਾ ਦਾ ਵੇਖ ਕਿੰਨੇ ਵੱਧ ਵੱਧ ਤੇ ਸਿੱਧੇ ਚੋਬੇ ਦੇ ਬੂਟੇ ਬੜੇ ਵੱਧੇ ਆ ਵੀ। ਨਹੀਂ, ਇਹਨਾਂ ਬੀਜ ਦੀ ਗਰੰਟੀ ਆ ਦੇਣਾ ਚਾਹੀਦਾ ਸੀ ਬੀਜ। ਇਹ ਦੁੱਬੀ ਪਈ ਲੈ। ਲੈ, ਹੁਣ ਲਾ ਲਓ ਹਮ ਮਿੱਟੀਆਂ ਅੱਗੇ। ਵੇਖ ਲਓ, ਏਦਾਂ ਹੀ ਝੋਨਾ ਬਾਅਦ ਚ ਹੁਣ। ਇਹ ਤਾਂ ਤੁਹਾਡੇ ਬੂਟੇ ਨੇ ਬੌਣੇ ਬੂਟੇ ਮਤਲਬ ਕੱਦ ਵਾਲੇ। ਜਿਹੜਾ ਛੋਟਾ ਰਹਿ ਜਾਂਦਾ ਬੂਟੇ ਵਿੱਚ। ਬੌਣੇ ਬੂਟਾ ਨਹੀਂ ਹੈਗਾ ਵਿੱਚ ਕੋਈ। ਆਹੋ। ਜਿਹੜਾ ਮੱਧਿਆ ਕੱਦ ਦਾ ਬੂਟਾ ਵੇਖਿਆ ਜਾਂ ਵੀਡੀਓ ਇੱਕ ਚ।
ਇਹ ਤੇ ਹੁਣ ਉੱਥੇ ਜਦੋਂ ਪੱਕੂ ਉਦੋਂ ਪਤਾ ਲੱਗੂ ਕੀ ਨਿਕਲਦਾ।
ਨਹੀਂ, ਇਹ ਤਾਂ ਠੀਕ ਹੈ ਕਿ 2 ਸਾਲ ਹੀ ਲਾਈ ਸੀ ਇਹ ਵੀ।